ਆਪਣੇ ਲੋਕਾਂ ਦਾ ਇਹ ਵੀ ਨਹੀਂ ਪਤਾ ਵੀ D I ਛੱਡ ਕੇ C R D I ਵਾਲੇ ਪਾਸੇ ਨੂੰ ਹੋ ਜਾਣ। ਹੋ ਸਕਦਾ ਵੀ ਬਾਈ ਨਹੀਂ, ਅਸੀਂ ਤਾਂ ਨਹੀਂ D I ਲੈਣਾ ਜਦੋਂ ਪਰਫਾਰਮੈਂਸ ਦੇਖ ਲਈ। ਸੋ ਕੋਈ ਕਿਸੇ ਕਿਸਮ ਦੀ ਘਬਰਾਉਣ ਵਾਲੀ ਗੱਲ ਨਹੀਂ। ਆਜੋ ਗੱਲ ਕਰਦੇ ਆ ਕਦੋਂ C R D ਆਉਣੇ ਨੇ, ਕੀ ਗੱਲ ਆ, ਕੀ ਬਾਤ ਆ, ਸਰਕਾਰ ਕੀ ਕਹਿੰਦੀ ਆ, ਕੰਪਨੀਆਂ ਕੀ ਕਹਿੰਦੀਆਂ ਨੇ। ਆਜੋ। ਐਡਾ ਕਾਹਦਾ ਡਰ ਆ ਯਾਰ, ਗੱਡੀਆਂ ਨਹੀਂ C R D I ਹੋਈਆਂ? ਜੈਨ ਡੀਜ਼ਲ ਤੋਂ ਬਾਅਦ ਸਵਿਫਟ ਚ ਕਿੱਡਾ ਵੱਡਾ ਸੁਧਾਰ ਆਇਆ। ਕੋਈ ਘਬਰਾਓ ਨਾ, ਐਡੀ ਨਹੀਂ ਗੱਲ ਹੋਣ ਲੱਗੀ, ਕੁਛ ਨਹੀਂ ਹੁੰਦਾ। ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਬੱਲੇ ਬੱਲੇ ਆ। C R D I ਦਾ ਬਹੁਤ ਰੌਲਾ ਪੈ ਰਿਹਾ, ਵੀਡੀਓ ਪੈ ਰਹੀਆਂ ਨੇ, ਰੀਲਾਂ ਆ ਰਹੀਆਂ ਨੇ। ਮੈਂ ਕਿਹਾ ਥੋੜਾ ਜਿਹਾ ਗਾਹਾਂ ਤੋਰਾਂ, ਕਲੱਚ ਤੋਂ ਪੈਰ ਚੱਕੀਏ। ਬ੍ਰਦਰ, ਜਿੱਥੇ ਤੱਕ C R D I ਦਾ ਸਵਾਲ ਆ ਲਾਂਚ ਹੋਣ ਦਾ, ਪੈਨ ਇੰਡੀਆ, ਜੇ ਇੰਡੀਆ ਦੀ ਗੱਲ ਕਰਾਂ, ਪੰਜਾਬ ਨੂੰ ਛੱਡ ਦੋ, ਇੰਨਾ ਕੁ ਸੂਬਾ ਹੈ ਪੰਜਾਬ। ਅੱਜ ਦੀ ਜੇ ਤੁਸੀਂ ਅੱਜ ਬਾਰੇ ਸੋਚੋ ਨਾ, ਪੰਜਾਬ ਤੇ ਕਿਸੇ ਕੰਪਨੀ ਦਾ ਧਿਆਨ ਹੀ ਨਹੀਂ ਰਿਹਾ। ਐਮਪੀ ਡਿਵੈਲਪ ਹੋ ਰਿਹਾ, ਯੂਪੀ ਡਿਵੈਲਪ ਹੋ ਰਿਹਾ। ਇੱਕ ਯੂਪੀ ਐਮਪੀ ਦਾ ਜ਼ਿਲ੍ਹਾ ਅੱਧੇ ਪੰਜਾਬ ਨਾਲੋਂ ਵੱਡਾ ਹੈ। ਉੱਥੇ ਇੰਨੀ ਕੰਜ਼ੰਪਸ਼ਨ ਹੋਣੀ ਆਉਣ ਵਾਲੇ ਪੰਜ ਸੱਤ ਸਾਲਾਂ 'ਚ ਟਰੈਕਟਰ ਦੀ, ਪੰਜਾਬ ਦਾ ਟਰੈਕਟਰ ਵਿਕਣੇ ਥੱਲੇ ਨੂੰ ਆ ਰਹੇ ਨੇ। ਪੰਜਾਬ ਤੇ ਨਹੀਂ ਕੋਈ ਬਹੁਤਾ ਹੁਣ ਕੰਪਨੀਆਂ ਦਾ ਧਿਆਨ ਰਿਹਾ, ਕਿਸੇ ਟਾਈਮ ਹੁੰਦਾ ਸੀ, ਹੁਣ ਧਿਆਨ ਆ ਵੱਡੀਆਂ ਸਟੇਟਾਂ ਵੱਲ। ਜਿੱਥੇ ਤੱਕ ਟਰੈਕਟਰ ਜਿਹੜੀਆਂ ਵੀਡੀਓਜ਼ ਤੁਸੀਂ ਦੇਖ ਰਹੇ ਹੋ ਵੀ ਫਲਾਣਾ ਆ ਗਿਆ, ਢਿਮਕਾ ਆ ਗਿਆ, ਛੱਡਤਾ ਓਏ, ਇਹ ਤਾਂ ਬਾਈ ਜੀ ਦੋ ਸਾਲ ਤੋਂ ਇਹ ਆ ਰਿਹਾ ਟਰੈਕਟਰ, ਬੰਗਾਲ ਚ ਆ ਰਿਹਾ, ਬਿਹਾਰ ਚ ਆ ਰਿਹਾ, ਸਾਊਥ ਚ ਆ ਰਿਹਾ C R D I। ਬਾਕੀ ਕੰਪਨੀ ਦੀ ਆਪੋ ਆਪਣੀ ਪਾਲਿਸੀ ਹੁੰਦੀ ਆ ਵੀ ਕੋਈ ਰਿਵੀਲ ਕਰ ਦਿੰਦੀ ਆ ਕਿ ਇਹ ਚੀਜ਼ ਨੂੰ, ਕਈ ਕੰਪਨੀਆਂ ਨਹੀਂ ਵੀ ਕਰਦੀਆਂ ਹੈ। ਰਹੀ ਗੱਲ ਕੰਪਨੀਆਂ ਦੀ, ਸਾਰੀਆਂ ਕੰਪਨੀਆਂ ਦੀ, ਜਿੰਨੀਆਂ ਵੀ ਕੰਪਨੀਆਂ ਨੇ, ਪੂਰਨ ਤੌਰ ਤੇ ਤਿਆਰੀ ਹੈ। ਕੋਈ ਇਸ ਵਾਰੀ ਕੋਰਟ ਨਹੀਂ ਗਿਆ ਕਿ ਜੀ ਸਾਤੋਂ ਬਣਨਾ ਨਹੀਂ ਜਾਂ ਸਾਨੂੰ ਮਹਿੰਗਾ ਪੈਂਦਾ ਹੈ ਜਾਂ ਸਾਨੂੰ ਟਾਈਮ ਦੇ ਦਿਓ, ਨਥਿੰਗ ਲਾਈਕ that. ਸਾਰੇ ਪੂਰੇ ਜੋਰਾਂ ਸ਼ੋਰਾਂ ਤੇ ਕੰਮ ਤਿਆਰ ਆ। ਸਵਰਾਜ ਵੀ ਤਿਆਰ ਆ, ਸੋਨਾਲੀਕਾ ਵੀ ਤਿਆਰ ਆ, ਪ੍ਰੀਤ ਵੀ ਤਿਆਰ ਆ, ਕਰਤਾਰ ਵੀ ਤਿਆਰ ਆ, ਜੌਂਡੀਅਰ ਵੀ ਤਿਆਰ ਆ, ਹਾਲੈਂਡ ਵੀ ਤਿਆਰ ਆ, ਸਾਰੀਆਂ ਕੰਪਨੀਆਂ ਦੀ ਤਿਆਰੀ ਆ। ਕੋਈ ਇਹ ਰਾਕਟ ਸਾਇੰਸ ਨਹੀਂ ਹੈਗੀ, ਕਿਉਂਕਿ ਜਿਹੜਾ ਪਹਿਲਾਂ B S four ਆਇਆ ਉਹਨੇ ਕਾਫੀ ਹੱਦ ਤੱਕ ਫਾਰਮਰਸ ਨੂੰ ਤੇ ਕੰਪਨੀਆਂ ਨੂੰ ਐਕਸਪੋਜ਼ਰ ਦੇਤਾ ਵੀ ਇੰਡੀਆ ਦਾ ਜਾਂ ਪੰਜਾਬ ਦਾ ਫਾਰਮਰ ਕੀ ਚਾਹੁੰਦਾ ਹੈ, ਕਿੱਥੇ ਕੁ ਤੱਕ ਉਹਦੀ ਸੋਚ ਆ, ਕੀ ਕੀ ਮਾੜੀਆਂ ਮੋਟੀਆਂ ਦਿੱਕਤਾਂ ਆਈਆਂ ਨੇ। ਜਿਹੜਾ ਹੁਣ C R D tractor ਆਊਗਾ ਬਹੁਤ ਸੁਧਰਿਆ ਵਾ ਹੁਣ, ਜਮਾਂ ਹੀ ਨਾ ਡਰੋ, ਠੀਕ ਆ ਜੀ। ਇਸ ਵਾਰੀ ਤਾਂ ਕੋਈ ਕਿਸੇ ਨੇ ਰਿੱਟ ਨਹੀਂ ਪਾਈ। ਹੁਣ ਪਹਿਲਾਂ ਚੜ੍ਹਦੇ ਚੜਾਓ ਗੱਲ ਕਰ ਲਈਏ ਵੀ ਕਦੋਂ ਆਉਣਗੇ। ਆਉਣਗੇ ਇਨ ਦਾ ਸੈਂਸ, ਜਿੰਨਾ ਕੁ ਮੈਨੂੰ ਪਤਾ, ਜੇ ਮੈਂ ਗਲਤ ਨਾ ਹੋਵਾਂ, ਇੱਕ ਨੋਟੀਫਿਕੇਸ਼ਨ ਹੋਇਆ ਸੀ ਸਟੇਟ ਟਰਾਂਸਪੋਰਟ ਅਥਾਰਟੀ ਵੱਲੋਂ ਆਰਟੀਓਜ਼ ਨੂੰ ਕਿ ਤੁਸੀਂ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਜਾਂ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੋਂ ਬਾਅਦ ਕੋਈ ਵੀ B S three tractor ਜਾਂ ਜਿਹਨੂੰ ਆਪਾਂ D I tractor ਕਹਿ ਦਿੰਦੇ ਆ, ਉਹ ਰਜਿਸਟਰਡ ਨਹੀਂ ਕਰਨਾ।
ਉਹਦੀ ਰਜਿਸਟ੍ਰੇਸ਼ਨ ਆ ਜਿਹੜੀ, ਉਹ ਹਰ ਹਾਲਤ 'ਚ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਤੁਸੀਂ ਨਿਬੇੜ ਦੇਣੀ, ਠੀਕ ਆ ਜੀ। ਇਹ ਨੋਟੀਫਿਕੇਸ਼ਨ ਹੋਇਆ ਹੋਇਆ ਆਰਟੀਓਜ਼ ਨੂੰ ਵੀ ਇਹ ਤੋਂ ਬਾਅਦ ਕਾਪੀ ਨਹੀਂ ਬਣਨੀ। ਹੁਣ ਇੱਕ ਬੜਾ ਸਵਾਲ ਹੁੰਦਾ ਜ਼ਿਮੀਂਦਾਰਾਂ ਦਾ ਵੀ ਜੀ ਜਿਹੜਾ ਕੰਪਨੀ ਨੇ ਬਣਾਇਆ ਉਹਦੀ ਤਾਂ ਕਾਪੀ ਬਣੂ, ਇਹ ਕੋਈ ਜ਼ਰੂਰੀ ਨਹੀਂ। ਸਕੂਟਰੀਆਂ ਦਾ ਹਾਲ ਦੇਖਿਆ ਤੁਸੀਂ? ਬਹੁਤ ਸਾਰੇ ਟਰੈਕਟਰ ਹੋਣਗੇ, ਜੇ ਤੁਹਾਡਾ ਹਿਸਾਬ ਕਿਤਾਬ ਨਹੀਂ ਨਿਬੜਿਆ ਹੋਊਗਾ, ਤੁਹਾਡਾ ਕਾਪੀ ਤੋਂ ਰਹਿ ਜਾਊਗਾ, ਜੇ ਵਾਕਈ ਡੇਟ ਇੱਕ ਅਪ੍ਰੈਲ ਹੀ ਹੋਈ, ਠੀਕ ਆ ਜੀ। ਅੱਜ ਦਾ ਜੋ ਸਿਨੈਰੀਓ ਆ, ਅੱਜ ਦੇ ਹਿਸਾਬ ਨਾਲ ਇਹ ਲੱਗ ਰਿਹਾ ਕਿ ਜਿਹੜਾ ਟਰੈਕਟਰ ਆ ਡੀਆਈ ਆਈ ਜਾਣਾ ਜਿੰਨਾ ਚਿਰ ਕਾਪੀਆਂ ਬਣਦੀਆਂ ਨੇ। ਕਾਪੀ ਬਣਨ ਨੂੰ ਕੁਛ ਨਹੀਂ, ਤੁਸੀਂ ਟਰੈਕਟਰ ਲਿਆ ਦੋ ਦਿਨ ਚ ਆਨਲਾਈਨ, ਇੱਕ ਦੋ ਦਿਨ ਚ ਆਨਲਾਈਨ ਹੋ ਜਾਂਦੀ ਆ ਪੋਰਟਲ ਤੇ। ਇਕੱਤੀ ਮਾਰਚ ਤੱਕ ਤੁਹਾਨੂੰ ਟਰੈਕਟਰ ਡੀਆਈ ਮਿਲੀ ਜਾਣੇ ਨੇ, ਕੋਈ ਵੱਡੀ ਸਮੱਸਿਆ ਨਹੀਂ। ਜੇ ਡੇਟ ਨਾ ਵੀ ਵਧੀ, ਜੇ ਤਾਂ ਡੇਟ ਦੇਤੀ ਇਹਨਾਂ ਨੇ ਕੋਈ, ਜਾਂ ਬਿਲਿੰਗ ਇਹਨਾਂ ਨੇ ਰੱਖ ਲਈ ਵੀ ਡੀਆਈ ਦੀ ਤੁਸੀਂ ਬੀ ਐਸ ਥ੍ਰੀ ਦੀ ਬਿਲਿੰਗ ਕਰੀ ਜਾਓ ਇਕੱਤੀ ਮਾਰਚ ਤੱਕ, ਕਾਪੀਆਂ ਨੂੰ ਪੱਕਾ ਕੋਈ ਨਾ ਕੋਈ ਟਾਈਮ ਮਿਲੂਗਾ, ਐ ਨਹੀਂ ਵੀ ਇੱਕਦਮ ਹੀ ਬੰਦ ਕਰ ਦੇਣਗੇ। ਮੇਰਾ ਖਿਆਲ ਹੈ ਹਲੇ ਛੇ ਮਹੀਨੇ ਤੁਹਾਡੇ ਕੋਲ ਡੀਆਈ ਟਰੈਕਟਰ ਲੈਣ ਨੂੰ ਹੈਗੇ ਨੇ, ਕੋਈ ਘਬਰਾਉਣ ਵਾਲੀ ਗੱਲ ਹੈ ਨਹੀਂ। ਜੇ ਹੁਣ ਕੰਪਨੀਆਂ ਨੇ ਇੱਕ ਤੋਂ ਇੱਕ ਜਿਹੜਾ ਆਊਗਾ ਇੱਕ ਤਰੀਕ ਛੱਬੀ ਦੀ, ਹੋ ਸਕਦਾ ਉਹਨੂੰ ਡੀਆਈ ਸੀਆਰਡੀ ਦੀ ਬਿਲਿੰਗ ਸ਼ੁਰੂ ਕਰ ਦੇਣ, ਤੁਹਾਨੂੰ ਦੋਨੇ ਟਰੈਕਟਰ ਮਿਲੀ ਜਾਣੇ ਨੇ। ਅੱਠ ਸੌ ਪਚਵੰਜਾ ਸੀਆਰਡੀ ਵੀ ਆ ਖੜਨਾ, ਡੀਆਈ ਵੀ ਆ ਖੜਨਾ, ਕਿਉਂਕਿ ਡੀਆਈ ਉਹਨਾਂ ਨੂੰ ਹੈਗਾ ਵੀ ਕਿ ਜਿੰਨਾ ਕੁ ਫਾਰਮਰ ਲੈਣਾ ਚਾਹੁੰਦਾ ਲੈ ਸਕਦਾ। ਸੋ ਇਹ ਤਾਂ ਹੋ ਗਈ ਟਾਈਮ ਦੀ ਗੱਲ। ਅੱਜ ਦਾ ਨੋਟੀਫਿਕੇਸ਼ਨ ਜਿਹੜਾ ਮੈਂ ਤੁਹਾਨੂੰ ਦੱਸਿਆ ਉਹ ਆ, ਤੇ ਹਲੇ ਤੱਕ ਕੋਈ ਐਡੀ ਕਾਹਲੀ ਨਹੀਂ। ਜੇ ਜੇ ਤੁਸੀਂ ਟਰੈਕਟਰ ਲੈ ਲਿਆ, ਪੰਜ ਸੱਤ ਦਿਨ ਚ ਕਾਪੀ ਜੇ ਲੋਨ ਲੱਪਾ ਵੀ ਹੋਣਾ ਹੋਵੇ ਅਪਲਾਈ ਹੋ ਜਾਂਦੀ ਆ, ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ ਜੇ ਟਾਈਮ ਨਾ ਦਿੱਤਾ, ਠੀਕ ਆ। ਤੋ ਹੋ ਸਕਦਾ ਵੀ ਦੋ ਚਾਰ ਮਹੀਨੇ ਦੇ ਹੀ ਦੇਣ ਵੀ ਹਲੇ ਤੁਸੀਂ ਡੀਆਈ ਚਲਾਈ ਜਾਓ, ਇਹ ਹਲੇ ਕੋਈ ਪੱਕਾ ਨਹੀਂ, ਕਿਉਂਕਿ ਪਹਿਲਾਂ ਚਾਰ ਪੰਜ ਵਾਰ ਡੇਟ ਵੱਧ ਗਈ ਸੀ, ਠੀਕ ਆ ਜੀ। ਹੁਣ ਜਿਹੜੇ ਟਰੈਕਟਰ ਨੇ ਸਾਰੇ ਹੀ ਮੰਨ ਲਓ ਜਿਹੜੇ ਪੰਜਾਹ ਤੋਂ ਥੱਲੇ ਵਾਲੇ ਨੇ ਉਹ ਡੀਆਈ ਸੀਆਰਡੀ ਹੋਣੇ। ਇਹ ਤਾਂ ਹੋ ਗਈ ਟਾਈਮ ਤਰੀਕ ਤੇ, ਸਮਝ ਗਏ ਗੱਲ। ਆਹ ਨੋਟੀਫਿਕੇਸ਼ਨ ਹੋਇਆ ਵਾ, ਬਾਕੀ ਕੋਈ ਟਾਈਮ ਤੇ ਆ ਜਾਵੇ ਆਪਾਂ ਨੂੰ ਪਤਾ। ਹੁਣ ਆ ਗਈ ਜਿਹੜਾ ਤੁਸੀਂ ਘਬਰਾਉਂਦੇ ਹੋ, ਵੀਰੇ ਜਮਾਂ ਹੀ ਘਬਰਾਉਣ ਦੀ ਲੋੜ ਨਹੀਂ। ਮੈਂ ਜਿਵੇਂ ਪਹਿਲਾਂ ਦੱਸਿਆ ਵੀ ਕੰਪਨੀਆਂ ਕੋਲ ਬਹੁਤ ਹੱਦ ਤੱਕ ਤਜਰਬਾ ਆ ਗਿਆ, ਜਿਹੜੇ ਆ ਪਹਿਲਾਂ ਉਹਨਾਂ ਨੇ ਸੀਆਰਡੀ ਟਰੈਕਟਰ ਬਣਾਏ ਨੇ, ਬਹੁਤ ਤਜਰਬਾ ਆ ਗਿਆ ਕੰਪਨੀਆਂ ਕੋਲ। ਜਿਹੜੇ ਹੁਣ ਸੀਆਰਡੀ ਟਰੈਕਟਰ ਆਉਣਗੇ ਬਹੁਤ ਹੱਦ ਤੱਕ ਸੁਧਰੇ ਹੋਏ ਆਉਣਗੇ, ਉਹਨਾਂ ਦੀ ਪਰਫਾਰਮੈਂਸ ਵਧੀਆ ਹੋਊ, ਤੇ ਆਉਣ ਵਾਲੇ ਜਿਹੜੇ ਦੋ ਤਿੰਨ ਚਾਰ ਪੰਜ ਸਾਲ ਨੇ ਉਹਦੇ ਤੇ ਕੰਪਨੀਆਂ ਫਿਊਲ ਦੀ ਕੰਜ਼ੰਪਸ਼ਨ ਤੇ ਕੰਮ ਕਰਨਗੀਆਂ। ਮੈਂ ਡੈਫੀਨੇਟਲੀ ਲਿਖ ਕੇ ਕਹਿਣਾ, ਯਾਦ ਰੱਖ ਲਿਓ, ਫਿਊਲ ਦੀ ਕੰਜ਼ੰਪਸ਼ਨ ਅੱਜ ਸੀਆਰਡੀ ਦੀ ਰੋਡ ਵਗੈਰਾ ਤੇ ਥੋੜੀ ਜਿਹੀ ਵੱਧ ਹੈ, ਇਹ ਘਟੀ ਜਾਣੀ ਆ ਡੇ ਬਾਏ ਡੇ। ਇੱਦਾਂ ਹੀ ਗੱਡੀਆਂ 'ਚ ਹੋਇਆ ਸੀ, ਤੁਸੀਂ ਗੱਡੀਆਂ ਦਾ ਹਿਸਾਬ ਲਾ ਲਓ। ਪਹਿਲਾਂ ਐਸੈਂਟ ਸੀਆਰਡੀ ਮੇਰੇ ਕੋਲ ਹੁੰਦੀ ਸੀ, ਕਿੰਨੀ ਕੁ ਐਵਰੇਜ ਹੁੰਦੀ ਸੀ, ਹੁਣ ਕਿੰਨੀਆਂ ਹੋ ਗਈਆਂ ਇਹਨਾਂ ਦੀਆਂ ਹੰਡਾਈਆਂ ਦੀ। ਪਹਿਲਾਂ ਜਦੋਂ ਸੀਆਰਡੀ ਗੱਡੀਆਂ ਆਈਆਂ ਨੇ ਨਾ, ਉਹਨਾਂ ਦੀ ਵੀ ਐਵਰੇਜ ਘੱਟੇ ਸੀ, ਚੌਦਾਂ ਪੰਦਰਾਂ ਦੀ ਉਹ ਦਿੰਦੀ ਹੁੰਦੀ ਸੀ। ਹੁਣ ਲੈ ਗਏ ਆਪਾਂ ਵੀਹ ਬਾਈ ਤੱਕ ਛੋਟੇ ਇੰਜਣਾਂ ਨੂੰ, ਵੱਡੇ ਹੈਗੇ ਬਾਰਾਂ ਤੇਰਾਂ ਚੌਦਾਂ ਪੰਦਰਾਂ ਤੱਕ, ਜਿਹੜੇ ਦਸ ਤੋਂ ਥੱਲੇ ਹੁੰਦੇ ਸੀ। ਆਉਣ ਵਾਲਾ ਟਾਈਮ ਸੁਧਰਨਾ, ਜਿਹੜੇ ਹੁਣ ਵੀ ਟਰੈਕਟਰ ਆਉਣਗੇ ਬਹੁਤ ਕੰਪਨੀਆਂ ਪੱਕੇ ਪੈਰੀਂ ਕੱਢਣਗੀਆਂ।
ਬਿਲਕੁਲ ਨਹੀਂ ਘਬਰਾਉਣਾ, ਬਿਲਕੁਲ ਨਹੀਂ ਇਹ ਸੋਚਣਾ ਵੀ ਹਾਏ ਡੀਆਈ ਲੈ ਲਈਏ ਫਿਰ ਉਮਰ ਲੰਘ ਜੂ। ਜਾਂ ਮੈਨੂੰ ਦੱਸੋ, ਕਿਸੇ ਚੀਜ਼ ਨਾਲ ਉਮਰ ਵੱਟ? ਜੇ ਅੱਜ ਡੀਆਈ ਲੈ ਕੇ ਵੀ ਰੱਖ ਲਓਗੇ, ਫਿਰ ਕੱਲ ਨੂੰ ਆਪਾਂ ਕੀ ਚਲਾਵਾਂਗੇ? At the end of the day C R D ਲੈਣਾ ਹੀ ਪੈਣਾ। ਜ਼ਮਾਨੇ ਨਾਲ, ਵਕਤ ਨਾਲ ਚੱਲੋ, ਮਾਡਰਨ ਮਸ਼ੀਨਰੀ ਦਾ ਆਪਾਂ ਆਨੰਦ ਮਾਣੀਏ, ਬਿਲਕੁਲ ਨਹੀਂ ਘਬਰਾਉਣਾ। ਰਹੀ ਗੱਲ ਮੋਡੀਫਾਈ ਦੀ, ਸਾਰਾ ਕੁਝ ਹੋਣ ਲੱਗ ਜਾਣਾ, ਈ ਸੀ ਐਮ ਦੀਆਂ ਸਟੇਜਾਂ ਚੱਕਣ ਲੱਗ ਜਾਣਾ ਮੁੰਡਿਆਂ ਨੇ, ਚੱਕ ਦੇਣਾ ਫੱਟੇ, ਠੀਕ ਆ। ਨਾਲੇ ਯਾਰ ਮੈਂ ਤਾਂ ਐ ਸੋਚਦਾ ਹੁੰਦਾ ਵੀ ਪੰਜਾਬੀ ਤਾਂ ਆਪਣੇ ਜਮਾਂ ਨਹੀਂ ਡਰਦੇ, ਆਪਾਂ ਤਾਂ ਕਹਿੰਦਾ ਪੰਜਾਬੀ ਤਾਂ ਡਰਦੇ ਨਹੀਂ, ਆਪਾਂ ਤਾਂ ਬਹੁਤ ਦਲੇਰ ਕੌਮ। ਫਿਰ ਆਪਾਂ ਯਾਰ ਇਕੱਲੇ C R D ਤੋਂ ਡਰ ਗਏ ਯਾਰ B S four ਤੋਂ। ਉਹ ਮੇਰੇ ਵਰਗੇ ਬੰਦੇ ਵੱਲ ਦੇਖੋ, ਮੈਂ ਚੜ੍ਹਦੇ ਚੜਾਉ ਲਿਆ ਸੀ ਪਹਿਲਾ ਟਰੈਕਟਰ ਪੰਜਾਬ ਦਾ C R D, ਮੈਂ ਤਾਂ ਮਰਿਆ ਨਹੀਂ, ਮੇਰਾ ਤਾਂ ਕੁਝ ਵਿਕਿਆ ਨਹੀਂ, ਮੇਰਾ ਟਰੈਕਟਰ ਤਾਂ ਫੁੱਟਿਆ ਨਹੀਂ, ਕੋਈ ਕੁਛ ਨਹੀਂ। ਕੋਈ ਆ ਗਲਤ ਵੀਡੀਓ ਨਾ ਪਾਓ, ਚਾਹੇ ਉਹ ਕਿਸੇ ਵੀ ਬ੍ਰਾਂਡ ਦੀਆਂ ਨੇ, ਵੀ ਉਹ ਜੀ ਉਹ ਇੰਡੀਕੇਟਰ ਮੱਚ ਪਏ, ਸੁੱਚ ਨੂੰ ਪਾਣੀ ਲੱਗ ਗਿਆ ਯਾਰ, ਹੈਜ਼ਰਡ ਲਾਈਟਾਂ ਨੇ ਬਲਿੰਕ ਕਰਨ ਲੱਗ ਜਾਣਾ, ਇਹ ਕਿੱਡੀ ਵੱਡੀ ਗੱਲ। ਚਾਹੇ ਉਹ ਕੋਈ ਵੀ ਬ੍ਰਾਂਡ ਆ, ਇਹ ਚੀਜ਼ਾਂ ਗਲਤ ਨੇ ਵੀ ਇੰਡੀਕੇਟਰ ਮੱਚਦੇ ਨੇ ਜਾਂ ਪਾਣੀ ਲੱਗ ਗਿਆ, ਹਾਏ ਆਹ ਹੋ ਗਿਆ। ਆਪਾਂ ਇਹ ਟ੍ਰੈਂਡਿੰਗ ਨੂੰ ਛੱਡ ਦਈਏ, ਆਪਣੇ ਟ੍ਰੈਂਡਿੰਗ ਚੱਲਦੀ ਆ ਚਾਰ ਦਿਨ ਦੀ, ਉਹ ਤੋਂ ਬਾਅਦ ਮੁੱਕ ਜਾਂਦੀ ਹੈ, ਠੀਕ ਆ ਜੀ। ਬਾਕੀ ਅਗਲੀ ਗੱਲ ਮੈਨੂੰ ਇਹ ਲੱਗਦੀ ਆ ਵੀ ਹੋ ਸਕਦਾ ਲੋਕ C R D I ਨੂੰ ਵੱਧ ਪੈ ਜਾਣ। ਮੈਨੂੰ ਐ ਲੱਗਦਾ ਵੀ ਆਉਂਦੀ ਸਾਰ ਬੱਲੇ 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 ਬੱਲੇ, ਇਹ ਤਾਂ ਨਜ਼ਾਰਾ ਹੀ ਆ ਗਿਆ, ਠੀਕ ਆ ਜੀ। ਸੋ ਇਹ ਗੱਲਾਂ ਬਾਤਾਂ ਸੀ C R D ਬਾਰੇ, ਤੁਹਾਨੂੰ ਡੇਟ ਦੱਸਤੀ, ਤੁਹਾਨੂੰ ਜਿੰਨਾ ਕੁ ਮੈਨੂੰ ਪਤਾ ਸੀ ਉਹ ਦੱਸਤਾ, ਤੁਹਾਨੂੰ ਕੰਪਨੀਆਂ ਦੀ ਤਿਆਰੀ ਦੱਸਤੀ। ਹਰੇਕ ਕੰਪਨੀ ਦਾ ਤਿਆਰ ਆ, ਮਤ ਖਿਆਲ ਕਰਿਓ ਇਹ ਵੀ ਫਲਾਣੇ ਨੇ ਬਣਾ ਲਿਆ, ਢਿੰਗਣੇ ਨੇ ਬਣਾ ਲਿਆ, ਸਭ ਦੇ ਹੀ ਤਿਆਰ ਨੇ। ਗੌਰਮੈਂਟ ਤੋਂ ਬਾਹਰ ਤਾਂ ਕੋਈ ਜਾ ਨਹੀਂ ਸਕਦਾ। ਜਿਹੜੀ ਗੌਰਮੈਂਟ ਨੇ ਤਰੀਕ ਦੇਤੀ, ਕੋਈ ਫੈਕਟਰੀ ਤਾਂ ਆਪਣੀ ਬਾਈ ਬੰਦ ਕਰਨ ਲੱਗਿਆ ਨਹੀਂ, ਇਹ ਵੀ ਦਿਮਾਗ 'ਚ ਰੱਖ ਲਿਓ। ਅਗਲੇ ਦਾ ਚੁੱਲ੍ਹਾ, ਅਗਲੇ ਨੇ ਟਰੈਕਟਰ ਵੇਚਣੇ ਨੇ, ਇਹ ਨਹੀਂ ਹੈਗਾ ਵੀ ਸਾਡੇ ਕੋਲ ਤਾਂ ਜੀ ਟਰੈਕਟਰ ਨਹੀਂ ਦਿੰਦੇ ਨਹੀਂ, ਅਗਲਾ ਦਊ। ਤੇ ਮੈਂ ਫੇਰ ਇੱਕ ਗੱਲ ਦੁਬਾਰੇ ਕਹਿਣਾ, ਟਰੈਕਟਰ ਡੋਮੈਸਟਿਕ ਕੰਪਨੀਆਂ ਦੇ ਜ਼ਿਆਦਾ ਕਾਮਯਾਬ ਹੋਣਗੇ, ਰੀਜ਼ਨੇਬਲ ਰੇਟ ਤੇ ਹੋਣਗੇ, ਵਧੀਆ ਚੱਲਣਗੇ, ਬ੍ਰਾਂਡ ਵਾਲੇ ਫਿਰ ਤੁਹਾਨੂੰ ਤੰਗ ਕਰਨਗੇ ਜਿਵੇਂ ਪਹਿਲਾਂ ਕੀਤਾ। ਫਰਕ ਹੁੰਦਾ ਸੋਚ 'ਚ। ਇਹਦੇ ਤੇ ਵੀ ਇੱਕ ਦਿਨ ਆਪਾਂ ਗੱਲ ਜ਼ਰੂਰ ਬਹਿ ਕੇ ਕਰਾਂਗੇ। ਮੇਰਾ ਕੋਈ ਬ੍ਰਾਂਡ ਬਰੂੰਡ ਨਾਲ ਵਿਰੋਧ ਤਾਂ ਨਹੀਂ, ਪਰ ਡੋਮੈਸਟਿਕ ਚੀਜ਼ਾਂ ਹੀ ਇੰਡੀਆ 'ਚ, ਇੱਥੇ ਜ਼ਮੀਨ ਥੋੜ੍ਹੀ ਆ ਬਾਈ, ਇੱਥੇ ਅੱਠ ਅੱਠ ਸੌ ਦਸ ਦਸ ਹਜ਼ਾਰ ਏਕੜ ਨਹੀਂ ਹੈਗਾ, ਠੀਕ ਆ ਜੀ। ਸੋ ਇਹ ਸੀ C R D I ਆਉਣ ਵਾਲੇ ਟਰੈਕਟਰਾਂ ਤੇ ਜਾਣਕਾਰੀ, ਕਿਵੇਂ ਲੱਗੀ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗਦੀ ਆ ਤਾਂ ਦੇਖਣੀ ਆ, ਨਹੀਂ ਬਿਲਕੁਲ ਨਹੀਂ ਦੇਖਣੀ। ਚੈਨਲ ਚੰਗਾ ਲੱਗਦਾ ਸਬਸਕ੍ਰਾਈਬ ਤਾਂ ਕਰਨਾ, ਨਹੀਂ ਬਿਲਕੁਲ ਨਹੀਂ ਕਰਨਾ। ਮੇਰੇ ਨਾਲ ਸਾਰੇ ਚੰਗੇ ਨੇ, ਆਪਣੇ ਧਰਮ ਨੇ ਕਿਹਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਮੇਰੇ ਨਾਲ ਸਾਰੇ ਚੰਗੇ ਨੇ, ਨਾ ਮੈਂ ਕੋਈ ਮਹਾਨ ਵਿਅਕਤੀ ਆ, ਨਾ ਮੈਂ ਬਹੁਤ ਕੋਈ ਹੀਰੋ ਆ, ਮੈਂ ਆਮ ਤੁਹਾਡੇ ਵਰਗਾ ਸਧਾਰਨ ਮੀਡੀਓਕਰ ਫਾਰਮਰ ਆ, ਮੈਨੂੰ ਬਸ ਇਹ ਸ਼ੌਕ, ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।